हिम्मत करने वालों की कभी हार नहीं होती। ਗੁੱਡ ਮਾਰਨਿੰਗ ਬੇਟਾ। ਲੈਸਨ ਪਹਿਲਾਂ ਪੜ੍ਹ ਰਹੇ ਸੀਗੇ, ਹੈ ਨਾ, ਫਿਫਥ ਪੀਰੀਅਡ ਦੇ ਵਿੱਚ। ਕਿਹੜੀ ਕਿਹੜੀ ਚੀਜ਼ਾਂ ਤੋਂ ਪਤਾ ਲੱਗਦਾ ਸਾਨੂੰ ਇਤਿਹਾਸ ਬਾਰੇ? ਬੋਲੋ, ਸ਼ਾਬਾਸ਼। ਹਾਂ, ਹੋਰ? ਸਾਖੀਆਂ ਹੋ ਗਈਆਂ, ਸਿੱਕੇ ਹੋ ਗਏ, ਕਲਾਕ੍ਰਿਤੀਆਂ ਹੋ ਗਈਆਂ, ਹੈ ਨਾ? ਉਵੇਂ ਹੀ ਆਪਾਂ ਨੂੰ ਜਿਹੜਾ ਪੁਰਾਣੇ ਸਮੇਂ ਦਾ ਇਤਿਹਾਸ ਹੈ, ਉਹ ਇਹਨਾਂ ਸਾਡੀ ਦੋਸਤੀ ਹੈ ਦੋ। हिम्मत करने वालों की कभी हार नहीं होती। ਗੁੱਡ ਮਾਰਨਿੰਗ ਬੇਟਾ, ਸਿਟ ਡਾਊਨ ਪਲੀਜ਼। ਲੈਸਨ ਪਹਿਲਾਂ ਪੜ੍ਹ ਰਹੇ ਸੀਗੇ, ਹੈ ਨਾ, ਫਿਫਥ ਪੀਰੀਅਡ ਦੇ ਵਿੱਚ, ਭਾਰਤੀ ਇਤਿਹਾਸ ਦੇ ਸੋਮੇ, ਹੈ ਨਾ? ਤੁਹਾਨੂੰ ਸਮਝ ਆ ਗਿਆ ਹੋਊਗਾ ਚੰਗੀ ਤਰ੍ਹਾਂ? ਹਾਂ, ਹੁਣ ਮੈਨੂੰ ਦੱਸੋ ਬੱਚੇ, ਆਪਾਂ ਕਿਹੜੇ ਕਿਹੜੇ ਸਾਧਨ ਨੇ ਜਿਨ੍ਹਾਂ ਨਾਲ ਕਿਸੇ ਕਿਸੇ ਵੀ ਜਗ੍ਹਾ ਦਾ ਇਤਿਹਾਸ ਦੇ ਬਾਰੇ ਪਤਾ ਕਰਦੇ ਹਾਂ? ਕਿਹੜੀ ਕਿਹੜੀ ਚੀਜ਼ਾਂ ਤੋਂ ਪਤਾ ਲੱਗਦਾ ਸਾਨੂੰ ਇਤਿਹਾਸ ਬਾਰੇ? ਪਹਿਲਾਂ ਬੋਲ ਰਹੇ ਸੀ। ਹਾਂ, ਸਿੱਕੇ, ਸ਼ਾਬਾਸ਼। ਹੋਰ? ਹੋਰ ਕੁਝ? ਸਾਖੀਆਂ। ਹੋਰ? ਬੋਲੋ, ਸ਼ਾਬਾਸ਼। ਹਾਂ, ਹੋਰ? ਸ਼ਾਬਾਸ਼। ਹੋਰ? ਤੇ ਆਹ ਸਾਰੀਆਂ ਚੀਜ਼ਾਂ ਨੇ ਜਿਹਦੇ ਬਾਰੇ ਆਪਾਂ ਡਿਟੇਲ ਦੇ ਵਿੱਚ ਪੜ੍ਹਿਆ ਵੀ ਕਿਹੜੀ ਕਿਹੜੀ ਚੀਜ਼ਾਂ ਤੋਂ ਆਪਾਂ ਕਿਸੇ ਜਗ੍ਹਾ ਤੇ ਇਤਿਹਾਸ ਦੇ ਬਾਰੇ ਪਤਾ ਲਗਾਉਂਦੇ ਹਾਂ। ਇੱਥੇ ਸਾਖੀਆਂ ਹੋ ਗਈਆਂ, ਸਿੱਕੇ ਹੋ ਗਏ, ਕਲਾਕ੍ਰਿਤੀਆਂ ਹੋ ਗਈਆਂ, ਹੈ ਨਾ? ਵੀ ਕਿਸੇ ਸਮੇਂ ਦੇ ਵਿੱਚ ਜਿਹੜੇ ਸਿੱਕੇ ਜਾਰੀ ਹੋਏ, ਜਿਹੜੇ ਵੀ ਰਾਜੇ ਮਹਾਰਾਜਾ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਜਦੋਂ ਵੀ ਉਹਨਾਂ ਦਾ ਰਾਜਕਾਲ ਹੁੰਦਾ ਸੀਗਾ, ਉਸ ਰਾਜਕਾਲ ਦੇ ਦੌਰਾਨ ਉਹ ਆਪਣੇ ਸਮੇਂ ਸਿੱਕਾ ਜਾਰੀ ਕਰਦੇ ਸੀ ਆਪਣੇ ਨਾਮ ਦਾ ਇੱਕ। ਉਸ ਸਿੱਕੇ ਤੋਂ ਸਾਨੂੰ ਉਸ ਸਮੇਂ ਦੇ ਜਿਹੜਾ ਰਾਜਕਾਲ ਹੈ, ਉਹਦੇ ਬਾਰੇ ਪਤਾ ਲੱਗਦਾ। ਉਵੇਂ ਹੀ ਆਪਾਂ ਨੂੰ ਜਿਹੜਾ ਪੁਰਾਣੇ ਸਮੇਂ ਦਾ ਇਤਿਹਾਸ ਹੈ, ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਪਤਾ ਲੱਗਦਾ ਹੈ। ਸਰ, ਮਿਊਜ਼ਿਕ ਬਾਰੇ ਮੈਂ ਕਹਿਣਾ ਚਾਹੂੰਗਾ ਵੀ ਚਾਹੇ ਮੈਂ ਫੀਲਡ ਹਿਸਟਰੀ ਦੀ ਲਈ ਹੈ, ਹੁਣ ਪ੍ਰਮੋਸ਼ਨ ਮੇਰੀ ਹਿਸਟਰੀ 'ਚ ਹੋਈ ਹੈ, ਬਟ ਮੈਂ ਮਿਊਜ਼ਿਕ ਦਾ ਇੰਟਰਸਟ ਸ਼ੁਰੂ ਤੋਂ ਹੀ ਰਿਹਾ ਹੈ। ਮੈਂ ਤਕਰੀਬਨ 16-17 ਸਾਲ ਮਿਊਜ਼ਿਕ ਸਿੱਖਿਆ ਜੀ, ਤੇ ਫਸਟ ਕਲਾਸ ਤੋਂ ਲੈ ਕੇ ਗ੍ਰੈਜੂਏਸ਼ਨ ਤੇ ਬੀਐਡ ਦੇ ਵਿੱਚ ਵੀ ਮੇਰੇ ਕੋਲ ਮਿਊਜ਼ਿਕ ਸੀਗਾ। ਬਹੁਤ ਯੂਥ ਫੈਸਟੀਵਲ ਅਟੈਂਡ ਕੀਤੇ ਆ ਜੀ। ਤੇ ਜੌਬ 'ਚ ਆਉਣ ਤੋਂ ਪਹਿਲਾਂ ਕੁਝ ਮਤਲਬ ਬੜੀ ਬੜੀ ਪਾਰਟੀ ਸੀ, ਜਾਗਰਣ ਪਾਰਟੀ, ਉਹ ਵੀ ਮੈਨੂੰ ਬੁਲਾਉਂਦੇ ਹੁੰਦੇ ਸੀਗੇ ਸਪੈਸ਼ਲ। ਤਬਲੇ ਦੇ ਵਿੱਚ ਮੈਂ ਤੁਹਾਨੂੰ ਸਰ ਥੋੜ੍ਹਾ ਜਿਹਾ ਤੀਨ ਤਾਲ ਬਾਰੇ ਦੱਸ ਦਿੰਦਾ, ਹੈ ਨਾ? ਤੀਨ ਤਾਲ ਜਿਹੜੀ ਹੁੰਦੀ ਹੈ, ਉਹ ਕਲਾਸੀਕਲ ਮਿਊਜ਼ਿਕ ਦੇ ਵਿੱਚ ਚੱਲਦੀ ਹੈ ਮੋਸਟਲੀ। ਜਿਹੜੇ ਆਪਾਂ ਰਾਗ ਹੁੰਦੇ ਆ, ਭੋਪਾਲੀ, ਭੈਰਵੀ, ਹੈ ਨਾ, ਯਮਨ, ਵਰਿੰਦਾਵਨੀ, ਸਾਰੰਗ, ਬਹੁਤ ਸਾਰੇ ਰਾਗ ਹੁੰਦੇ ਆ ਆਪਣੇ। ਉਹਦੇ ਨਾਲ ਜਦੋਂ ਆਪਾਂ ਪਲੇ ਕਰਦੇ ਹਾਂ ਤਬਲੇ ਨੂੰ, ਤਾਂ ਉਹਦੇ ਤੀਨ ਤਾਲ ਚੱਲਦੀ ਹੈ, ਜਿਹਦੇ ਬੋਲ ਹੁੰਦੇ ਆ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿਨ ਤਿਨ ਧਾ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਤਿਨ ਤਿਨ ਧਾ ਧਾ ਧਿਨ ਧਿਨ ਧਾ ਧਾ ਧਿਨ ਧਿਨ ਧਾ ਧਾ ਧਿਨ ਧਾ ਤਿਨ ਤਿਨ ਧਾ ਧਾ ਧਿਨ ਧਿਨ ਧਾ। ਇਹ ਤੀਨ ਤਾਲ ਹੈ ਜੀ। ਉਸ ਤੋਂ ਬਾਅਦ ਆਪਣੀ ਹੁੰਦੀ ਹੈ ਜੀ ਆਪਣਾ ਕਹਿਰਵਾ। ਕਹਿਰਵਾ ਤਾਲ ਜਿਹੜੀ ਹੁੰਦੀ ਹੈ, ਉਹ ਆਪਣਾ ਜਿਹੜੇ ਲਾਈਟ ਮਿਊਜ਼ਿਕ ਹੁੰਦਾ, ਜਿਵੇਂ ਆਪਣੇ ਭਜਨ ਚੱਲਦੇ ਆ, ਹੈ ਨਾ, ਗਜ਼ਲਾਂ ਚੱਲਦੀਆਂ, ਉਹਦੇ ਵਿੱਚ ਆਪਾਂ ਉਹਦੇ ਵਿੱਚ ਮੋਸਟਲੀ ਯੂਜ਼ ਕਰਦੇ ਹਾਂ। ਉਹਦੇ ਬੋਲ ਹੁੰਦੇ ਆ।
ਇੱਕ ਇਸੇ ਤਰ੍ਹਾਂ ਜੀ ਤਾਲਾਂ ਹੁੰਦੀਆਂ ਨੇ ਤਬਲੇ ਦੇ ਵਿੱਚ ਬਹੁਤ ਸਾਰੀਆਂ, ਤੀਨ ਤਾਲ, ਕਹਿਰਵਾ ਤਾਲ, ਜਪ ਤਾਲ, ਹੈ ਨਾ, ਰੂਪਕ ਤਾਲ। ਹਰੇਕ ਤਾਲ ਦੇ ਅਲੱਗ-ਅਲੱਗ ਜਿਹੜੇ ਉਹ ਹੈ ਜੀ, ਕੋਈ ਕਲਾਸੀਕਲ ਨਾਲ ਪਲੇ ਕੀਤੀ ਜਾਂਦੀ ਹੈ, ਕੋਈ ਲਾਈਟ ਮਿਊਜ਼ਿਕ ਨਾਲ ਚੱਲਦੀ ਹੈ, ਕੋਈ ਭਜਨ ਨਾਲ ਚੱਲਦੀ ਹੈ, ਕੋਈ ਗਜ਼ਲਾਂ ਨਾਲ ਚੱਲਦੀ ਹੈ, ਹੈ ਨਾ। ਤਾਂ ਤਬਲੇ ਦੇ ਵਿੱਚ ਵੀ ਬਹੁਤ ਵਾਈਡ ਫੀਲਡ ਹੈ ਜੀ। ਬਾਕੀ ਤੁਹਾਨੂੰ ਦੋ ਲਾਈਨਾਂ ਜਿਹੜੀਆਂ ਮੇਰੀਆਂ ਬਹੁਤ ਫੇਵਰੇਟ ਰਹੀਆਂ ਜੀ, ਉਹ ਮੈਂ ਜ਼ਰੂਰ ਗਾ ਕੇ ਸੁਣਾਉਣਾ ਚਾਹੂੰਗਾ। ਉਹ ਤੁਸੀਂ ਉਹਦੇ ਵਿੱਚ ਸ਼ਾਇਦ ਤੁਹਾਨੂੰ ਮੇਰੇ ਬਾਰੇ ਜੋ ਕੁਝ ਤੁਸੀਂ ਪੁੱਛਣਾ ਚਾਹੁੰਦੇ ਹੋ ਸਾਰਾ ਕੁਝ ਕਲੀਅਰ ਹੋ ਜਾਏ, ਹੈ ਨਾ, ਉਹ ਲਾਈਨਾਂ ਨਾਲ ਜੀ। ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ, ਸਾਡਾ ਵੈਰ ਨਹੀਂ ਕੋਈ, ਸਾਡਾ ਵੈਰ ਨਹੀਂ ਕੋਈ ਵੀ ਹਨੇਰਿਆਂ ਦੇ ਨਾਲ, ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ। ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ, ਸਦਾ ਖੁਸ਼ਬੂ ਖਿਲਾਰੀ, ਅਸਾਂ ਜ਼ਿੰਦਗੀ ਦੇ ਪੈਂਡਿਆਂ ਤੇ ਖੁਸ਼ਬੂ ਖਿਲਾਰੀ, ਸਦਾ ਖੁਸ਼ਬੂ ਖਿਲਾਰੀ, ਭੇਦ ਭਾਵ ਨਹੀਂ ਕੀਤਾ, ਭੇਦ ਭਾਵ ਨਹੀਂ ਕੀਤਾ ਤੇਰੇ ਮੇਰਿਆਂ ਦੇ ਨਾਲ, ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ, ਸਾਡੀ ਦੋਸਤੀ ਹੈ ਦੋਸਤਾ ਸਵੇਰਿਆਂ ਦੇ ਨਾਲ। ਧੰਨਵਾਦ ਜੀ।
ਸਾਡੇ ਟੀਚਰ ਬਹੁਤ ਵਧੀਆ ਨੇਗੇ, ਹਮੇਸ਼ਾ ਹੀ ਸਾਨੂੰ ਇੱਦਾਂ ਦੇ ਸਬਜੈਕਟ ਪੜ੍ਹਾਉਂਦੇ ਨੇ, ਹਮੇਸ਼ਾ ਸਾਨੂੰ ਇਸ ਤਰ੍ਹਾਂ ਵੇ ਨਾਲ ਪੜ੍ਹਾਉਂਦੇ ਨੇ ਜਿਹੜਾ ਸਾਨੂੰ ਸੌਖਾ ਸੌਖਾ ਸਮਝ ਆ ਸਕੇ ਸਾਰੇ ਤਰੀਕੇ ਨਾਲ। ਅਤੇ ਸਰ ਦੀ ਇੱਕ ਮਿਸਾਲ ਜੇ ਮੈਂ ਦੇਣੀ ਚਾਹਾਂ ਵੀ ਇੰਨੀਆਂ ਮੁਸ਼ਕਿਲਾਂ ਤੋਂ ਬਾਵਜੂਦ ਵੀ ਸਰ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ ਕਿ ਸਾਡੇ ਨੰਬਰ ਵੀ ਬਹੁਤ ਵਧੀਆ ਆ ਰਹੇ ਨੇਗੇ। ਜਿੱਦਾਂ ਫੋਰ ਐਗਜ਼ਾਮਪਲ ਮੇਰੇ ਪਲੱਸ ਵਨ ਵਿੱਚੋਂ 97 ਮਾਰਕਸ ਆਏ ਸੀਗੇ। ਇਹ ਇੱਕ ਮਤਲਬ ਕਿ ਅਜੀਬ ਹੀ ਗੱਲ ਹੈਗੀ ਵੀ ਸਰ ਬਲਾਈਂਡਨੈਸ ਦੇ ਸ਼ਿਕਾਰ ਹੋ ਕੇ ਵੀ ਸਾਨੂੰ ਇੰਨੇ ਵਧੀਆ ਤਰੀਕੇ ਨਾਲ ਪੜ੍ਹਾ ਰਹੇ ਨੇ। ਅਤੇ ਮੈਂ ਅੱਗੇ ਜਾ ਕੇ ਵੀ ਸਾਰਿਆਂ ਨੂੰ inspiration ਦੇਣਾ ਚਾਹੁੰਦੀ ਹਾਂ ਵੀ ਸਾਡੇ ਸਰ ਤੋਂ inspiration ਕਰੋ, ਤੁਸੀਂ ਇੰਸਪਾਇਰ ਹੋਵੋ, ਵੀ ਜਿੱਦਾਂ ਕਿ ਸਾਡੇ ਸਕੂਲ ਦਾ ਰਿਜ਼ਲਟ 100% ਆ ਰਿਹਾ ਹੈਗਾ ਫਰੋਮ ਹਿਸਟਰੀ। ਇਹ ਬਾਕੀ ਵੀ ਇੱਦਾਂ ਜੇ ਕੋਸ਼ਿਸ਼ ਕਰਨ ਤਾਂ ਉਹਨਾਂ ਦੀ ਵਧੀਆ ਰਿਜ਼ਲਟ ਆ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਕਈ ਲੋਕ ਹੁੰਦੇ ਨੇ, ਜ਼ਿੰਦਗੀ 'ਚ ਕੁਝ ਨਹੀਂ ਮਿਲਦਾ, ਉਹ ਸ਼ਿਕਾਇਤਾਂ ਬਹੁਤ ਕਰਦੇ ਨੇ, ਇੱਕ ਪਾਸੇ ਸਰ ਨੂੰ, ਤੁਹਾਡੇ ਸਰ ਨੂੰ ਬਲਾਈਂਡਨੈਸ ਹੈ, ਬਟ ਉਹਨਾਂ ਉਸ ਦੇ ਬਾਵਜੂਦ ਵੀ ਇੰਨਾ ਵਧੀਆ ਮੁਕਾਮ ਹਾਸਲ ਕੀਤਾ, ਬਤੌਰ ਟੀਚਰ ਤੁਹਾਨੂੰ ਪੜ੍ਹਾ ਰਹੇ ਨੇ।
ਅਕੋਰਡਿੰਗ ਟੂ ਮੀ, ਜੇਕਰ ਆਪਾਂ ਮਿਹਨਤ ਕਰਦੇ ਹਾਂ ਤਾਂ ਕੁਝ ਵੀ ਆਪਣੇ ਵਾਸਤੇ ਔਖਾ ਨਹੀਂ ਹੈਗਾ। ਜਿੱਦਾਂ ਕਿ ਸਰ ਨੇ, ਜੇਕਰ ਇਹਨਾਂ ਨੇ ਮਿਹਨਤ ਕੀਤੀ ਤਾਂ ਹੀ ਅੱਜ ਇਸ ਮੁਕਾਮ ਤੇ ਆਏ ਨੇ। ਜਿਹੜੇ ਲੋਕ ਸ਼ਿਕਾਇਤਾਂ ਕਰਦੇ ਨੇ, I think ਉਹ ਕਦੇ ਮਿਹਨਤ ਕਰਦੇ ਹੀ ਨਹੀਂਗੇ। ਜੇਕਰ ਅਸੀਂ ਟਰਾਈ ਕਰਾਂਗੇ, ਕਈ ਵਾਰ ਸਾਨੂੰ ਹਾਰ ਵੀ ਮਿਲਦੀ ਹੁੰਦੀ ਹੈਗੀ, ਪਰ ਜੇਕਰ ਅਸੀਂ ਉਸ ਹਾਰ ਨੂੰ ਆਪਣੀ ਜਿੱਤ ਬਣਾ ਕੇ ਚੱਲਾਂਗੇ, ਫਿਰ ਹਮੇਸ਼ਾ ਅਸੀਂ ਵਧੀਆ ਮੁਕਾਮਾਂ ਤੇ ਜਾ ਸਕਦੇ ਹਾਂ।
ਤਾਂ ਉਹਦੀ ਮਿਸਾਲ ਤੁਸੀਂ ਅਮਿਤ ਸਰ ਨੂੰ ਸਮਝਦੇ ਹੋ ਵੀ ਅੱਖਾਂ ਤੋਂ ਦਿਖਦਾ ਨਹੀਂ, ਫਿਰ ਵੀ ਉਹ ਕਲਾਸ ਤੱਕ ਵੀ ਆਪ ਆਉਂਦੇ ਨੇ, ਤੁਹਾਨੂੰ ਪੜ੍ਹਾਉਂਦੇ ਨੇ।
ਹਾਂਜੀ, ਇਹ ਸਰ ਨੇ ਕਦੇ ਵੀ ਮੈंने ਇਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਇਹ ਕਦੇ ਵੀ ਕਿਸੇ ਟੀਚਰ ਦਾ ਸਹਾਰਾ ਲੈ ਕੇ ਜਾ ਰਹੇ ਨੇ। ਇਹ ਸਾਰੇ ਸਕੂਲ 'ਚ ਇੱਦਾਂ ਜਿੱਦਾਂ ਕਦੇ ਕੰਪਿਊਟਰ ਲੈਬ 'ਚ ਕੋਈ ਵੀ ਸਮਾਨ ਲਿਆਉਣਾ ਹੋਵੇ ਸਾਡੇ ਸਕੂਲ ਤੋਂ ਬਾਹਰੋਂ, ਉਦੋਂ ਵੀ ਅਮਿਤ ਸਰ ਜਾਂਦੇ ਨੇਗੇ। ਕਦੇ ਵੀ ਕੋਈ ਬੁੱਕਸ ਵਗੈਰਾ ਦਾ ਕੋਈ ਵੀ ਇਸ਼ੂ ਹੋਵੇ, ਉਹ ਵੀ ਜ਼ਿਆਦਾਤਰ ਅਮਿਤ ਸਰ ਸੋਲਵ ਕਰਦੇ ਨੇਗੇ। ਹਮੇਸ਼ਾ ਅਮਿਤ ਸਰ ਇੱਕਦਮ ਇੱਕ ਮਿਸਾਲ ਦੀ ਤਰ੍ਹਾਂ ਨੇਗੇ। ਜਿਹੜੇ ਲੋਕ ਕਹਿੰਦੇ ਰਹਿੰਦੇ ਨੇ ਸਾਤੋਂ ਆਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਉਹਨਾਂ ਵਾਸਤੇ ਸਰ ਇੱਕ inspiration
ਤਾਂ ਕਹਿੰਦੇ ਨੇ ਵੀ ਟੀਚਰ ਨੂੰ ਦਿਖਦਾ ਨਹੀਂ ਤਾਂ ਕੀ ਪੜ੍ਹਾਉਣਗੇ, ਤਾਂ ਲੱਗਦਾ ਵੀ ਨਤੀਜਾ ਜਿਵੇਂ ਇਹਨਾਂ ਦਾ 100% ਦੱਸ ਰਹੇ ਹੋ ਤੁਸੀਂ ਵੀ।
ਸਰ, ਇਹ ਤੁਸੀਂ ਨਤੀਜੇ ਤੋਂ ਹੀ ਦੇਖ ਸਕਦੇ ਹੋਗੇ, ਜਿੱਦਾਂ 100% ਰਿਜ਼ਲਟ ਆ ਰਿਹਾ ਹੈਗਾ। I don't think so ਕਿ ਇਹ ਕੋਈ ਬਲਾਈਂਡਨੈਸ ਇਦਾਂ ਦੀ ਕੋਈ ਚੀਜ਼ ਹੈ। ਸਰ ਨੇ ਕਦੇ ਵੀ ਇਹਨੂੰ ਆਪਣੀ ਕਮਜ਼ੋਰੀ ਨਹੀਂ ਲਿਆ, ਸਰ ਨੇ ਹਮੇਸ਼ਾ ਇਹਨੂੰ ਆਪਣੀ ਤਾਕਤ ਬਣਾ ਕੇ ਚੱਲਿਆ ਹੈਗਾ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਮਿਤ ਕੁਮਾਰ ਹੈ ਜੀ।
ਠੀਕ ਹੈ ਜੀ। ਸਰ, ਕਿਹੜੇ ਸਕੂਲ 'ਚ ਪੜ੍ਹਾਉਂਦੇ ਤੁਸੀਂ?
ਮੈਂ sir Government Senior Secondary Smart School Gharachon ਦੇ ਵਿੱਚ ਬਤੌਰ ਹਿਸਟਰੀ ਲੈਕਚਰਰ 2021 ਤੋਂ ਵਰਕ ਕਰ ਰਿਹਾ।
ਸਰ, ਅਸੀਂ ਦੇਖ ਰਹੇ ਹਾਂ ਤੁਹਾਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਟ ਉਸ ਦੇ ਬਾਵਜੂਦ ਵੀ ਤੁਸੀਂ ਪੜ੍ਹਾ ਰਹੇ ਹੋ ਜਵਾਕਾਂ ਨੂੰ, ਕੋਈ ਦਿੱਕਤ ਤਾਂ ਨਹੀਂ ਆ ਰਹੀ ਤੁਹਾਨੂੰ?
ਨਹੀਂ ਸਰ, ਮੈਨੂੰ ਬਿਲਕੁਲ 1% ਵੀ ਕੋਈ ਦਿੱਕਤ ਨਹੀਂ ਆ ਰਹੀ ਜੀ। ਐਕਚੁਅਲੀ ਸਰ, ਮੈਂ ਇਸ ਫੀਲਡ ਦੇ ਵਿੱਚ 2006 ਤੋਂ ਆ। ਪਹਿਲਾਂ ਮੈਂ ਬਤੌਰ ਹਿੰਦੀ ਅਧਿਆਪਕ ਨਦਾਮਪੁਰ ਵਿਖੇ ਸੇਵਾ ਨਿਭਾਈ ਹੈ। ਉਸ ਤੋਂ ਪਹਿਲਾਂ ਮੈਂ ਮੂਣਕ ਗਰਲ ਸਕੂਲ ਦੇ ਵਿੱਚ ਜਿਹੜੀ ਹੈ ਬਤੌਰ ਹਿੰਦੀ ਅਧਿਆਪਕ ਸੀਗਾ। ਉੱਥੇ ਮੈਂ 8 ਸਾਲ ਤਕਰੀਬਨ ਸਰਵਿਸ ਕੀਤੀ ਹੈ ਤੇ ਉਸ ਸਮੇਂ ਵਿੱਚੋਂ ਦੀ 1.5 ਸਾਲ ਮੈਂ ਐਜ਼ ਅ ਇੰਚਾਰਜ ਵੀ ਕੰਮ ਕੀਤਾ ਉੱਥੇ ਗਰਲ ਸਕੂਲ 'ਚ। ਸਾਡੀ 650 ਗਰਲਸ ਦੀ ਸਟਰੈਂਥ ਸੀਗੀ ਉੱਥੇ। ਮੈਂ ਸਕੂਲ ਨੂੰ ਐਜ਼ ਅ ਇੰਚਾਰਜ ਵੀ ਕੰਮ ਕੀਤਾ ਹੈ 2009 ਤੇ 10 ਦੇ ਵਿੱਚ ਤੇ ਉਸ ਤੋਂ ਬਾਅਦ ਮੇਰੀ ਬਦਲੀ ਜਿਹੜੀ ਆ ਨਦਾਮਪੁਰ ਹੋ ਗਈ ਸੀ। ਉੱਥੇ ਮੈਂ 9 ਸਾਲ ਵਾਂਗੂ ਉੱਥੇ ਲਾਏ ਨੇ। ਉਸ ਤੋਂ ਬਾਅਦ ਪ੍ਰਮੋਸ਼ਨ ਤੋਂ ਬਾਅਦ ਮੈਂ ਇੱਥੇ ਆਇਆ ਜੀ ਹੁਣ।
ਸਰ, ਕੋਈ ਕਿਸੇ ਹਿਸਾਬ ਦੀ ਕੋਈ ਦਿੱਕਤ ਤੇ ਰਿਜ਼ਲਟਸ ਕਿੱਦਾਂ ਦੇ ਆ ਰਹੇ ਨੇ?
ਰਿਜ਼ਲਟ ਸਰ ਮੇਰੇ, ਜਦੋਂ ਮੈਂ ਹਿੰਦੀ ਮਾਸਟਰ ਸੀਗਾ ਉਸ ਟਾਈਮ ਵੀ ਮੇਰੇ ਰਿਜ਼ਲਟ ਸਾਰੇ ਤਕਰੀਬਨ 100% ਸੀਗੇ ਤੇ ਹੁਣ ਮੈਂ 2021 ਤੋਂ ਇੱਧਰ ਆ, ਮੇਰੇ ਸਾਰੇ ਰਿਜ਼ਲਟ 100% ਨੇ ਜੀ। ਇੱਕ ਵੀ ਬੱਚਾ ਮੇਰੇ ਸਬਜੈਕਟ ਦੇ ਵਿੱਚੋਂ ਫੇਲ ਨਹੀਂ ਹੋਇਆ ਕਦੇ।
ਠੀਕ ਹੈ। ਸੋ ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਬਲਾਈਂਡਨੈਸ ਹੈਗੀ ਹੈ, ਇਸ ਦੇ ਬਾਵਜੂਦ ਵੀ ਤੁਸੀਂ ਡਟੇ ਹੋਏ ਹੋ? ਇਹ ਐਕਚੁਅਲੀ ਹੋਇਆ ਕਿਵੇਂ? ਇਹ ਬਚਪਨ ਤੋਂ ਹੀ ਤੁਹਾਡੀ ਆਈਸ ਇਦਾਂ ਜਾਂ ਕੋਈ ਹਾਦਸਾ ਹੋਇਆ
ਨਹੀਂ ਸਰ, ਹਾਦਸਾ ਹੀ ਹੋਇਆ ਸੀ ਸਰ। ਮੈਂ ਬਿਲਕੁਲ ਠੀਕ ਠਾਕ ਸੀਗਾ, ਜਿਵੇਂ ਨਾਰਮਲ ਬੱਚੇ ਆਪਾਂ ਖੇਡਦੇ ਹਾਂ ਸਾਰੇ ਨਾ, ਐਵੇਂ ਹੀ ਖੇਡਦੇ ਸੀਗੇ। ਬਟ ਕੀ ਹੋਇਆ ਕਿ ਜੋ 3 ਸਾਲ ਦੀ ਉਮਰ ਸੀ ਮੇਰੀ ਤਾਂ ਫੀਵਰ ਹੋਇਆ ਮੈਨੂੰ ਤੇ ਮੇਰੇ ਮਾਤਾ ਜੀ ਮੈਨੂੰ ਡਾਕਟਰ ਕੋਲ ਲੈ ਗਏ ਅੰਬਾਲੇ, ਕੋਈ ਡਾਕਟਰ ਸੀਗਾ। ਮੈਂ ਐਕਚੁਅਲੀ ਬੇਸਿਕਲੀ ਅੰਬਾਲੇ ਤੋਂ ਆ ਮੈਂ, ਮੇਰੀ ਫੈਮਿਲੀ ਬੈਕਗ੍ਰਾਉਂਡ ਉੱਥੇ ਦੀ ਹੈ। ਤੇ ਉਹ ਡਾਕਟਰ ਕੋਲ ਲੈ ਗਏ, ਡਾਕਟਰ ਨੇ ਕੋਈ ਫੀਵਰ ਦੇ ਵਿੱਚ ਇੰਜੈਕਸ਼ਨ ਦਿੱਤਾ। ਉਸ ਇੰਜੈਕਸ਼ਨ ਨੇ ਆਪਟਿਕ ਨਰਵ ਡੈੱਡ ਕਰਤੀਆਂ।
ਆਪਟਿਕ ਨਰਵ ਜਦੋਂ ਇੱਕ ਅੱਖ ਜਾਣ ਲੱਗੀ, ਆਈ ਸਾਈਡ, ਡਾਕਟਰ ਨੂੰ ਪਤਾ ਲੱਗ ਗਿਆ ਸੀ, ਬਟ ਉਹਨੇ ਦੱਸਿਆ ਨਹੀਂ ਉਹਨਾਂ ਨੂੰ ਕੁਝ ਵੀ ਕੋਈ ਮੇਰੇ ਤੋਂ ਗਲਤੀ ਹੋ ਗਈ ਹੈ ਨਾ। ਬਟ ਜਦੋਂ ਜਮਾਂ ਹੀ ਆਈ ਸਾਈਡ ਚਲੀ ਗਈ, ਉਸ ਤੋਂ ਬਾਅਦ ਦਿੱਲੀ ਲੈ ਗਏ ਮੈਨੂੰ, ਏਮਸ ਦੇ ਵਿੱਚ ਆਪਰੇਟ ਹੋਇਆ। ਉਹ ਜਦੋਂ ਆਪਰੇਟ ਕਰਦੇ ਹੋਏ ਦੂਜੀ ਅੱਖ ਦੀ ਜਿਹੜੀ ਉਹ ਸੀਗੀ, ਨਰਵ ਸੀਗੀ, ਉਹ ਵੀ ਉਹਨਾਂ ਤੋਂ ਡੈਮੇਜ ਹੋ ਗਈ ਤੇ ਦੋਨੋਂ ਆਈ ਸਾਈਡ ਜਿਹੜੀ ਸੀ ਮੇਰੇ 20-25 ਦਿਨ ਦੇ ਵਿੱਚ ਵਿੱਚ ਜਮਾਂ ਹੀ ਮਤਲਬ 100% ਉਹ ਹੋ ਗਿਆ, ਬਲਾਈਂਡ ਹੋ ਗਿਆ ਮੈਂ।
ਤਾਂ ਸਰ, ਕਦੇ ਆਪਦੇ ਆਪ ਨੂੰ ਲੱਗਿਆ ਨਹੀਂ ਵੀ ਮੈਨੂੰ ਅੱਖਾਂ ਤੋਂ ਨਹੀਂ ਦਿਖਦਾ, ਫਿਰ ਵੀ ਤੁਸੀਂ ਬੱਚਿਆਂ ਨੂੰ ਅਜਿਹੀ ਲਗਨ ਦੇ ਨਾਲ ਪੜ੍ਹਾ ਰਹੇ ਹੋ, ਕਦੇ ਹੌਸਲਾ ਨਹੀਂ ਟੁੱਟਿਆ?
ਨਹੀਂ ਸਰ, ਕਦੇ ਵੀ ਨਹੀਂ ਮੈਨੂੰ ਅੱਜ ਤੱਕ ਫੀਲ ਹੋਇਆ। ਮੈਨੂੰ ਤਾਂ ਬਸ ਐਂ ਲੱਗਦਾ ਮੈਂ ਆਪਣੇ ਘਰ ਤੋਂ ਵੱਧ ਸਮਾਂ ਜਿਹੜਾ ਸਕੂਲ 'ਚ ਬਿਤਾਉਣਾ ਪਸੰਦ ਕਰਦਾ। ਮਤਲਬ ਮੈਨੂੰ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਜੇ ਹੈ ਨਾ ਜਿਸ ਦਿਨ ਕਦੇ ਛੁੱਟੀ ਹੋ ਜਾਏ, ਮੈਨੂੰ ਬਹੁਤ ਮੁਸ਼ਕਿਲ ਲੱਗਦਾ ਸਮਾਂ ਬਿਤਾਉਣਾ। ਉਹ ਬੱਚਿਆਂ ਨਾਲ ਇੰਨਾ ਜ਼ਿਆਦਾ ਘੁਲ ਮਿਲ ਜਾਈਦਾ ਉੱਥੇ, ਬੱਚਿਆਂ ਨੂੰ ਪੜ੍ਹਾਉਂਦੇ ਆ ਕੇ ਹੈ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ।
ਇੱਕ ਇਹ ਸਵਾਲ ਹੈ ਸਰ, ਅਜਿਹਾ ਕੀ ਰਾਜ਼ ਹੈ? ਕਹਿੰਦੇ ਵੀ ਸਕੂਲ ਦੇ ਰਿਜ਼ਲਟ ਤਾਂ ਚਲੋ ਉੱਪਰ ਨੀਚੇ ਹੁੰਦੇ ਆ, ਪਰ ਹਿਸਟਰੀ ਦਾ ਰਿਜ਼ਲਟ ਕਦੇ ਨੀਚੇ ਨਹੀਂ ਹੋਇਆ ਤੁਹਾਡਾ ਰਿਜ਼ਲਟ ਜਿਹੜਾ ਤੁਸੀਂ ਪੜ੍ਹਾਉਂਦੇ ਹੋ।
ਬਿਲਕੁਲ।
ਸਰ, ਸਭ ਤੋਂ ਜਿਹੜੀ ਵੱਡੀ ਗੱਲ ਹੈ, ਜਿੱਥੇ ਤੱਕ ਮੈਨੂੰ ਲੱਗਦਾ ਕਿ ਬੱਚੇ ਨਾ ਜਦੋਂ ਮੈਨੂੰ ਦੇਖਦੇ ਆ, ਉਹ ਇੰਨੇ ਕੁ ਇੰਸਪਾਇਰ ਹੋਏ ਨੇ ਕਿ ਉਹਨਾਂ ਨੂੰ ਲੱਗਦਾ ਵੀ ਆਹ ਸਰ ਨੂੰ ਅਸੀਂ ਕਦੇ ਵੀ ਮਤਲਬ ਉਹ ਨਹੀਂ ਕਰਨਾ ਹੈਗਾ, ਜੋ ਕੁਝ ਉਹ ਕਹਿਣਗੇ ਅਸੀਂ ਮੰਨਾਂਗੇ, ਉਹਨੂੰ ਪੂਰਾ ਕਰਾਂਗੇ।
ਓਕੇ, ਠੀਕ ਹੈ। ਸਰ, ਕੀ ਹੋਰ ਕੀ ਤੁਸੀਂ ਸੇਧ ਦੇਣਾ ਚਾਹੁੰਦੇ ਹੋ ਜਿਹੜੇ ਸ਼ਿਕਾਇਤ ਕਰਦੇ ਨੇ ਸਭ ਕੁਝ ਸਰੀਰਕ ਤੌਰ
ਜੋ ਲੋਕ ਸਰੀਰ ਤੋਂ ਸਹੀ ਨੇ।
ਸਰ, ਮੈਂ ਤਾਂ ਇੱਕੋ ਗੱਲ ਕਹਿਣਾ ਚਾਹੂੰਗਾ, ਜਿਸ ਪਾਲਿਸੀ ਤੇ ਮੈਂ ਆਪਣੀ ਜ਼ਿੰਦਗੀ ਨੂੰ ਬਣਾਇਆ ਕਿ ਹਮੇਸ਼ਾ ਆਪਣੇ ਤੋਂ ਨੀਵੇਂ ਵੱਲ ਦੇਖੋ।
ਤੇ?
ਜੇ ਤੁਸੀਂ ਉੱਚਿਆਂ ਵੱਲ ਦੇਖੋਗੇ, ਕਦੇ ਕਾਮਯਾਬ ਨਹੀਂ ਹੋ ਸਕਦੇ। ਨੀਵੇਂ ਵੱਲ ਦੇਖੋਗੇ, ਉਹਨੂੰ ਦੇਖੋ ਕਿ ਉਹਨੂੰ ਕਿੰਨੇ ਦੁੱਖ ਨੇ, ਆਪਣਾ ਦੁੱਖ ਤਾਂ ਕੁਝ ਵੀ ਨਹੀਂ ਲੱਗਦਾ ਉਹਦੇ ਸਾਹਮਣੇ ਫਿਰ।
ਸਰ ਹਾਂਜੀ, ਬਹੁਤ ਜ਼ਿਆਦਾ ਹੌਸਲਾ ਹੈ ਸਰ ਦਾ। ਮਤਲਬ ਜਿਵੇਂ ਤੁਸੀਂ ਕਹੋਗੇ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਹੋਵੇ, ਕਿਸੇ ਵੀ ਤਰ੍ਹਾਂ ਦੀ ਸਮੱਸਿਆ ਸਕੂਲ ਦੇ ਵਿੱਚ, ਸਭ ਤੋਂ ਪਹਿਲਾਂ ਮਿੱਤ ਸਰ ਦਾ ਨਾਮ ਆਉਂਦਾ ਵੀ ਮਿੱਤ ਸਰ ਨੂੰ ਦੱਸ ਦਿਓ। ਈਵਨ ਕਿ ਜੇ ਮੋਹਾਲੀ ਬੱਚਿਆਂ ਦੇ ਫਾਰਮ ਲੈ ਕੇ ਜਾਣੇ ਨੇ ਤਾਂ ਸਰ ਕਹਿੰਦੇ ਨੇ ਮੈਨੂੰ ਫੜਾਓ, ਮੈਂ ਲੈ ਜਾਂਦਾ, ਅਤੇ ਇਕੱਲੇ ਜਾਂਦੇ ਨੇ, ਜਮ੍ਹਾਂ ਕਰਾ ਕੇ ਸਾਡਾ ਕੰਮ ਹੁੰਦਾ 2-3 ਘੰਟਿਆਂ ਦੇ ਵੀ ਸਰ ਨੇ ਕਰਵਾਤਾ ਕੰਮ।
ਤਾਂ ਲੱਗਦਾ ਹੈ ਅਜਿਹੇ ਟੀਚਰ ਦੀ ਜਾਂ ਅਜਿਹੇ ਸ਼ਖਸ ਦੀ ਹਰ ਇੱਕ ਨੂੰ ਲੋੜ ਹੈ? ਬਹੁਤ ਲੋਕ ਹੌਸਲਾ ਛੱਡ ਜਾਂਦੇ ਨੇ ਛੇਤੀ।
ਬਿਲਕੁਲ ਸਰ, ਇਹਨਾਂ ਤੋਂ ਸਿੱਖਿਆ ਲੈਣ ਦੀ ਲੋੜ ਹੈ ਅਤੇ ਜਿਹੜੇ ਲੋਕ ਚੰਗਾ ਭਲਾ ਹੋਣ ਦੇ ਬਾਵਜੂਦ ਢੇਰੀ ਢਾਹ ਕੇ ਬੈਠ ਜਾਂਦੇ ਨੇ, ਹੈ ਨਾ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈਗਾ ਕਿ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈਗੀ ਵਧੀਆ ਨੇ, ਤਾਂ ਉਹ ਉਹਨਾਂ ਨੂੰ ਵੀ ਇਹੀ ਚਾਹੀਦਾ ਹੈਗਾ ਕਿ ਇੱਦੋਂ ਵਧੀਆ ਤਰੀਕੇ ਨਾਲ ਜਿਉਣ।
ਕਿੰਨਾ ਵਧੀਆ।
ਰਿਜ਼ਲਟ ਆਉਂਦਾ, ਬੱਚੇ ਬੜੇ ਬੱਚਿਆਂ ਦਾ ਸਰ ਇੰਨੇ ਤਰੀਕੇ ਨਾਲ ਪੜ੍ਹਾਉਂਦੇ, ਲੈਪਟਾਪ ਸਰ ਯੂਜ਼ ਕਰਦੇ ਨੇਗੇ ਅਤੇ ਪ੍ਰੋਜੈਕਟਰ ਯੂਜ਼ ਕਰਦੇ ਨੇ, ਵੀਡੀਓਜ਼ ਦਿਖਾਉਂਦੇ ਨੇ ਉਹਨਾਂ ਨੂੰ, PDF ਭੇਜ ਵੀਡੀਓ ਲਿੰਕ ਭੇਜ ਦਿੰਦੇ ਨੇ ਗਰੁੱਪ ਦੇ ਵਿੱਚ ਅਤੇ ਬੱਚਿਆਂ ਤੋਂ ਸੁਣਦੇ ਨੇ ਨੈਕਸਟ ਡੇ ਵੀ ਜਿਹੜੀ ਮੈਂ ਵੀਡੀਓ ਭੇਜੀ ਸੀਗੀ ਅਤੇ ਉਹਦਾ ਕੀ ਰਿਜ਼ਲਟ ਹੈਗਾ। ਇੰਨੇ ਵਧੀਆ ਟੋਪਿਕ ਲੱਭ ਕੇ ਉਹਨਾਂ ਨੂੰ ਭੇਜਦੇ ਨੇ ਕਿ ਬੱਚੇ ਹੋ ਜਾਂਦਾ ਸਾਰਾ ਉਹਨਾਂ ਦਾ।
ਦਿਲ ਦੀ ਗੱਲ।
ਘੁੰਮਣ ਜਾਂਦੇ ਨੇ ਤਾਂ ਕਈ ਵਾਰ ਹੁੰਦਾ ਨਾ ਵੀ ਬੰਦੇ ਨੂੰ ਆਪਾਂ ਲੈ ਕੇ ਜਾ ਰਹੇ ਹਾਂ ਘੁੰਮਣ, ਅਤੇ ਸਰ ਨੂੰ ਲੈ ਕੇ ਜਾਣ ਸਪੋਰਟ ਸਿਸਟਮ ਲੈ ਕੇ ਜਾ ਰਹੇ ਹਾਂ ਵੀ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਤੇ ਹੁੰਦਾ ਨਾ ਵੀ ਬੰਦਾ ਆਪਣੇ 'ਤੇ ਬੋਝ ਬਣੂਗਾ ਕੋਈ, ਚੰਗੇ ਭਲੇ ਨੂੰ ਲੈ ਕੇ ਜਾਂਦੇ ਉਹ ਬੋਝ ਬਣ ਜਾਂਦੇ ਨੇ, ਨਾਲ ਜਾਂਦੇ ਨੇ ਸਮੱਸਿਆ ਨਹੀਂ ਆਉਂਦੀ ਸਾਨੂੰ। ਜਿੱਥੇ ਵੀ ਜਾਂਦੇ ਹਾਂ ਸਰ ਕੋਲੇ ਨੇ, ਪਹਿਲਾਂ ਹੀ ਪ੍ਰੋਬਲਮਾਂ ਸੋਲਵ ਹੋ ਜਾਂਦੀਆਂ ਨੇ ਸਾਡੀਆਂ।